ਉਹ ਤੇ ਨਾਮ ਨਾਲ ਸਭ ਨੂੰ ਹੈ ਜੋੜਦਾ, ਉਹ ਤੇ ਨਾਮ ਨਾਲ ਸਭ ਨੂੰ ਹੈ ਜੋੜਦਾ, ਉਹ ਤੇ ਨਾਮ ਨਾਲ ਸਭ ਨੂੰ ਹੈ ਜੋੜਦਾ। ਨਾਮ ਤੇਰੋ ਆਰਤੀ ਕਰੇ। ਖਾਲੀ ਹੱਥ ਆਇਆ, ਖਾਲੀ ਹੱਥ ਜਾਏਗਾ, ਖਾਲੀ ਹੱਥ ਆਇਆ, ਖਾਲੀ ਹੱਥ ਜਾਏਗਾ, ਭਾਵੇਂ ਦੌਲਤਾਂ ਦੇ ਲਾ ਲਈਂ ਗਰੇ। ਉਹ ਤੇ ਨਾਮ ਨਾਲ ਸਭ ਨੂੰ ਹੈ ਜੋੜਦਾ, ਤਾਈਓ ਨਾਮ ਤੇਰੋ ਆਰਤੀ ਕਰੇ। ਇਹ ਦੌਲਤਾਂ ਨੇ ਝੂਠੀਆਂ, ਸਰ ਹੋਣੀਆਂ ਸਵਾਏ, ਨਾਮ ਜਪ ਕੇ ਤੂੰ ਲੱਭ ਲੈ ਵੈਕੁੰਠ ਵਾਲੇ ਰਾਹ ਵੇ। ਹਰੀ ਦੇ ਨਾਮ ਬਿਨਾ ਝੂਠੇ ਨੇ ਪਸਾਰੇ, ਨਾਮ ਨਾਲ ਜਾਂਦੇ ਨੇ ਤਰੇ। ਉਹ ਤੇ ਨਾਮ ਨਾਲ ਸਭ ਨੂੰ ਹੈ ਜੋੜਦਾ, ਨਾਮ ਤੇਰੋ ਆਰਤੀ ਕਰੇ। ਉਹ ਤੇ ਨਾਮ ਨਾਲ ਸਭ ਨੂੰ ਹੈ ਜੋੜਦਾ, ਨਾਮ ਤੇਰੋ ਆਰਤੀ ਕਰੇ। ਮੀਰਾ ਲੱਭਦੀ ਸੀ ਫਿਰਦੀ ਸੱਚੇ ਸਤਿਗੁਰ ਦੀ ਓਟ ਨੂੰ, ਮੇਰਾ ਗੁਰੂ ਰਵਿਦਾਸ ਦਿਲੋਂ ਕੱਢਦਾ ਸੀ ਖੋਟ ਨੂੰ। ਮੇਰਾ ਗੁਰੂ ਰਵਿਦਾਸ ਦਿਲੋਂ ਕੱਢਦਾ ਸੀ ਖੋਟ ਨੂੰ। ਅੰਮ੍ਰਿਤ ਬਣ ਜਾਂਦੇ ਜ਼ਹਿਰ ਦੇ ਪਿਆਲੇ, ਸੁੱਕੇ ਵੀ ਹੋ ਜਾਂਦੇ ਨੇ ਹਰੇ। ਉਹ ਤੇ ਨਾਮ ਨਾਲ ਸਭ ਨੂੰ ਹੈ ਜੋੜਦਾ, ਨਾਮ ਤੇਰੋ ਆਰਤੀ ਕਰੇ, ਨਾਮ ਤੇਰੋ ਆਰਤੀ ਕਰੇ। ਉਹਦੀ ਕਾਨਿਆਂ ਦੀ ਕੁੱਲੀ ਚੋਂ ਸੁੱਖ ਮਹਿਲਾਂ ਵਾਲੇ ਮਿਲਦੇ, ਉਹਦੀ ਸ਼ਰਨ ਚ ਸਭ ਹੀ ਸੁੱਕੇ ਫੁੱਲ ਵੀ ਨੇ ਖਿਲਦੇ। ਉਹਦੀ ਸ਼ਰਨ ਚ ਸਭ ਹੀ ਸੁੱਕੇ ਫੁੱਲ ਵੀ ਨੇ ਖਿਲਦੇ। ਮੂਸਾਪੁਰ ਵਾਲਿਆ, ਸੀਸ ਨੂੰ ਝੁਕਾ ਲੈ, ਉਹ ਤਾਂ ਨੀਚੋਂ ਉੱਚ ਕਰੇ। ਉਹ ਤੇ ਨਾਮ ਨਾਲ ਸਭ ਨੂੰ ਹੈ ਜੋੜਦਾ, ਨਾਮ ਤੇਰੋ ਆਰਤੀ ਕਰੇ। ਉਹ ਤੇ ਨਾਮ ਨਾਲ ਸਭ ਨੂੰ ਹੈ ਜੋੜਦਾ, ਨਾਮ ਤੇਰੋ ਆਰਤੀ ਕਰੇ।
ਨਾਮ ਤੇਰੋ ਆਰਤੀ ਕਰੇ। ਜੋ ਬੋਲੇ ਸੋ ਨਿਰਭੈ। ਸਤ। ਉਹ ਤੇ ਨਾਮ ਨਾਲ ਸਭ ਨੂੰ ਹੈ ਜੋੜਦਾ, ਉਹ ਤੇ ਨਾਮ ਨਾਲ ਸਭ ਨੂੰ ਹੈ ਜੋੜਦਾ, ਉਹ ਤੇ ਨਾਮ ਨਾਲ ਸਭ ਨੂੰ ਹੈ ਜੋੜਦਾ, ਨਾਮ ਤੇਰੋ ਆਰਤੀ ਕਰੇ। ਖਾਲੀ ਹੱਥ ਆਇਆ, ਖਾਲੀ ਹੱਥ ਜਾਏਗਾ, ਖਾਲੀ ਹੱਥ ਆਇਆ, ਖਾਲੀ ਹੱਥ ਜਾਏਗਾ, ਭਾਵੇਂ ਦੌਲਤਾਂ ਦੇ ਲਾ ਲਈਂ ਗਰੇ। ਉਹ ਤੇ ਨਾਮ ਨਾਲ ਸਭ ਨੂੰ ਹੈ ਜੋੜਦਾ, ਤਾਈਓ ਨਾਮ ਤੇਰੋ ਆਰਤੀ ਕਰੇ। ਇਹ ਦੌਲਤਾਂ ਨੇ ਝੂਠੀਆਂ, ਸਰ ਹੋਣੀਆਂ ਸਵਾਹ ਏ, ਨਾਮ ਜਪ ਕੇ ਤੂੰ ਲੱਭ ਲੈ ਵੈਕੁੰਠ ਵਾਲੇ ਰਾਹ ਵੇ। ਹਰੀ ਦੇ ਨਾਮ ਬਿਨਾ ਝੂਠੇ ਨੇ ਪਸਾਰੇ, ਨਾਮ ਨਾਲ ਜਾਂਦੇ ਨੇ ਤਰੇ। ਉਹ ਤੇ ਨਾਮ ਨਾਲ ਸਭ ਨੂੰ ਹੈ ਜੋੜਦਾ, ਨਾਮ ਤੇਰੋ ਆਰਤੀ ਕਰੇ। ਉਹ ਤੇ ਨਾਮ ਨਾਲ ਸਭ ਨੂੰ ਹੈ ਜੋੜਦਾ, ਨਾਮ ਤੇਰੋ ਆਰਤੀ ਕਰੇ। ਮੀਰਾ ਲੱਭਦੀ ਸੀ ਫਿਰਦੀ ਸੱਚੇ ਸਤਿਗੁਰ ਦੀ ਓਟ ਨੂੰ, ਮੇਰਾ ਗੁਰੂ ਰਵਿਦਾਸ।